Khanna ਦੇ ਪਾਇਲ ਇਲਾਕੇ ਦੇ ਵਿੱਚ ਕਬਾੜ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਗਈ। ਇਹ ਅੱਗ ਰਾਤ ਕਰੀਬ 1:30 ਵਜੇ ਲੱਗੀ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਪਹਿਲਾਂ ਤਾਂ ਦੋਰਾਹਾ ਤੋਂ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ ਅਤੇ ਅੱਗ ਦਾ ਭਿਆਨਕ ਰੂਪ ਵੇਖਦਿਆਂ ਖੰਨਾ ਤੋਂ ਵੀ ਗੱਡੀਆਂ ਮੰਗਵਾਈਆਂ ਗਈਆਂ। ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਸਵੇਰੇ 10:30 ਵਜੇ ਇਸ ਅੱਗ ਤੇ ਕਾਬੂ ਪਾਇਆ ਗਿਆ।
ਤੇ 1:30 ਵਜੇ ਦੇ ਕਰੀਬ ਤੇ ਅੱਗ ਲੱਗੀ ਹੈ ਜੀ।
ਕਿੱਥੇ?
ਤੇ ਪਹਿਲਾਂ ਉਹਨਾਂ ਨੇ ਆਪ ਟਰਾਈ ਕੀਤੀ ਪਰ ਉਹਨਾਂ ਤੋਂ ਕਾਬੂ ਨਹੀਂ ਆਈ। ਫਿਰ ਉਹਨਾਂ ਨੇ ਸਾਨੂੰ ਫਾਇਰ ਬ੍ਰਿਗੇਡ ਤੇ ਫੋਨ ਕੀਤਾ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਟਾਫ ਸਮੇਤ ਪੈਲ ਤੇ ਅੱਗ ਤੇ ਪਹੁੰਚ ਗਏ। ਇਹ ਅੱਗ ਜੀ ਤੁਹਾਡੇ ਸੰਜੀਵ ਕੁਮਾਰ ਪੁੱਤਰ ਖਰੈਤੀ ਲਾਲ, ਉਹਨਾਂ ਦੇ ਪੈਲ ਦੁਕਾਨ ਸੀ ਜੀ ਉਹਨਾਂ ਦੀ ਆਪਣੇ ਕਬਾੜ ਦੀ, ਤੇ ਉਹਦੇ ਵਿੱਚ ਅੱਗ ਲੱਗੀ ਹੋਈ ਸੀ। ਤੇ ਉਹਨਾਂ ਨੇ ਗੱਡੀਆਂ ਦੋ ਉਹਨਾਂ ਦੀਆਂ ਭਰ ਗਈਆਂ ਸੀ ਤੇ ਇੱਕ ਉਹਨਾਂ ਨੇ ਸਵੇਰੇ ਭਰ ਕੇ ਭੇਜਣੀ ਸੀ, ਤੇ ਪਰ ਬਹੁਤ ਜਾਨੀ ਮਾਲੀ ਨੁਕਸਾਨ ਦਾ ਬਚਤ ਰਹਿ ਗਈ। ਮੁਸ਼ੱਕਤ ਬਹੁਤ ਕੀਤੀ ਪਰ ਬਚਤ ਰਹਿ ਗਈ ਫਿਰ ਵੀ।
ਅੱਗ ਲੱਗਣ ਦਾ ਕਾਰਨ ਕੀ ਹੋਇਆ?
ਅੱਗ ਲੱਗਣ ਦਾ ਕਾਰਨ ਸਰ ਹਜੇ ਤੱਕ ਤਾਂ ਕੋਈ ਮਾਲਕਾਂ ਨੇ ਜਾਂ ਕੋਈ ਉਹ ਨਹੀਂ ਦੱਸਿਆ ਜੀ, ਉਹ ਵੈਰੀਫਾਈ ਕਰ ਰਹੇ ਨੇ ਜੀ, ਇਹ ਅੱਗ ਬਾਰੇ ਉਹੀ ਦੱਸਣਗੇ ਜੀ।
ਤੇ ਕਿੰਨੀਆਂ ਗੱਡੀਆਂ ਲੱਗੀਆਂ, ਕਿੰਨੇ ਘੰਟੇ ਲੱਗੇ ਅੱਗ ਤੇ ਕਾਬੂ ਪਾਉਣ ਨੂੰ?
ਸਰ ਅੱਗ ਤੇ ਦੇਖ ਲਓ 1:30 ਵਜੇ ਤੋਂ ਲੱਗੇ ਹੋਏ ਜੀ, 12, 10:30, 11, 11 ਵਜੇ ਦੇ ਕਰੀਬ ਦਾ ਟਾਈਮ ਲੱਗ ਗਿਆ। ਗੱਡੀਆਂ ਸਰ ਖੰਨੇ ਦੀਆਂ ਜੀ ਤਿੰਨ ਗੱਡੀਆਂ ਤੇ ਇੱਕ ਦੋਰਾਹੇ ਦੀ ਗੱਡੀ ਮੌਕੇ ਤੇ ਸੀਗੀ ਜੀ।
ਟੋਟਲ ਕਿੰਨੀਆਂ ਗੱਡੀਆਂ ਨਾਲ ਕਾਬੂ ਪਾਇਆ ਗਿਆ?
ਟੋਟਲ ਸਰ 8-9 ਗੱਡੀਆਂ ਲੱਗੀਆਂ ਜੀ।
ਜਿਵੇਂ ਦੇਖਿਆ ਗਿਆ ਉੱਥੇ ਨੇੜੇ ਵਸਨੀਕ ਸੀਗੇ, ਪਿੰਡ ਸੀ, ਆਬਾਦੀ ਸੀ, ਤਾਂ ਉਹਦਾ ਨੁਕਸਾਨ ਹੋ ਸਕਦਾ ਸੀ, ਤਾਂ ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਸਰ, ਵਸਨੀਕ ਠੀਕ ਸੀਗਾ ਜੀ, ਪਰ ਐਡਾ ਕੋਈ ਰੱਦੀ ਦੀ ਅੱਗ ਸੀ ਜੀ ਕੋਈ, ਪਰ ਮੌਕੇ ਤੇ ਪਹੁੰਚਣ ਕਰਕੇ ਉਹ 'ਤੇ ਕਾਬੂ ਪਾ ਲਿਆ, ਤਾਂ ਕਰਕੇ ਸ਼ਹਿਰ ਦੀ ਬਚਤ ਰਹਿ ਗਈ। ਤੇ ਸਭ ਤੋਂ ਵੱਡੀ ਪ੍ਰੋਬਲਮ ਸਰ ਪਾਣੀ ਦੀ ਆਈ ਜੀ ਸਾਨੂੰ, ਉੱਥੇ ਪਾਣੀ ਭਰਨ ਲਈ ਸਾਨੂੰ ਹਾਈਡੈਂਟ ਨੇੜੇ ਕੋਈ ਨਹੀਂ ਸੀਗਾ ਜੀ।
ਜਿਵੇਂ ਕੁਝ ਲੋਕਾਂ ਦਾ ਰੋਸ ਜ਼ਾਹਰ ਕੀਤਾ ਗਿਆ ਹੈ ਤੇ ਜਿਹੜਾ ਮੌਕੇ ਤੇ ਡਿਊਟੀ ਅਫਸਰ ਸੀ, ਉਹਦੀ 8 ਵਜੇ ਤੱਕ ਡਿਊਟੀ ਸੀ, ਪਰ ਉਹਦੀ ਝਲਕ ਦੇਖਣ ਨੂੰ ਵੀ ਨਹੀਂ ਮਿਲੀ।
ਸਰ, ਇਹ ਤਾਂ ਜੀ ਇਸ ਬਾਰੇ ਤਾਂ ਜੀ ਫਾਇਰ ਅਫਸਰ ਦੱਸਣਗੇ ਜੀ, ਪਰ ਸਾਡੇ ਨਾਲ ਮੌਕੇ ਤੇ ਕੋਈ ਨਹੀਂ ਸੀਗਾ ਜੀ।
ਮੌਕੇ 'ਤੇ ਨਹੀਂ ਜੀ।
ਨਹੀਂ ਅਫਸਰ ਸੀ? ਫਿਰ ਗੱਡੀ ਨਹੀਂ ਗਈ? ਸਾਡੇ ਜਿਹੜਾ ਫਾਇਰ ਅਫਸਰ ਹੈ ਜੀ, ਉਹਦਾ ਇੰਚਾਰਜ ਫਾਇਰ ਅਫਸਰ ਹੀ ਹੁੰਦਾ ਵਾ, ਕਿਉਂਕਿ ਮੈਂ ਬੀਇੰਗ ਹੈੱਡ, ਮੈਂ ਹੈੱਡ ਫਾਇਰ ਅਫਸਰ ਹਾਂ।
ਗੱਡੀ ਜੋ ਵੀ। ਹਾਂਜੀ, ਅੱਛਾ। ਅੱਛਾ ਜੀ।
ਪਰ ਮੈਂ ਤਾਂ ਤੁਸੀਂ ਵੀ ਦੱਸਣ ਦੇ ਧਿਆਨ 'ਚ ਲਿਆਂਦੀ, ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਇਸ ਬਾਰੇ ਵੀ। ਤੋਂ ਮੈਂ ਲਿਖਤੀ ਸਪਸ਼ਟੀਕਰਨ ਲਊਂਗਾ ਵੀ ਉਹਦੇ ਕੀ ਹੈ, ਜੋ ਵੀ ਹੈ, ਮੈਂ ਉਹ ਤੋਂ ਲਿਖ ਕੇ ਹੀ ਜਵਾਬ ਕਰੂੰਗਾ ਵੀ ਕਿਹੜੀ ਪੋਜੀਸ਼ਨ ਦੇ ਵਿੱਚ ਸੀਗਾ ਉਹ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।